ਆਹ ਦੇਖੋ ਜੀ, ਸ਼ਹਿਰ ਦੀਆਂ ਸੜਕਾਂ ਦੇ ਵਿੱਚ, ਸ਼ਹਿਰ ਦੀ ਗਲੀਆਂ ਦੇ ਵਿੱਚ, ਬਰਨਾਲਾ ਸ਼ਹਿਰ ਹੈ ਜੀ ਇਹ। ਅੱਜ 1 ਸਤੰਬਰ ਹੈ, ਕਿਵੇਂ ਪਾਣੀ ਹੀ ਪਾਣੀ ਹੋਇਆ ਪਿਆ ਹੈਗਾ। ਸਵੇਰ ਦਾ ਇੱਥੇ ਮੀਂਹ ਪਈ ਜਾਂਦਾ ਤੇ ਹੁਣ ਥੋੜ੍ਹੀ ਜਿਹੀ ਬਾਰਿਸ਼ ਘਟੀ ਹੈਗੀ ਤੇ ਤੁਸੀਂ ਦੇਖੋ ਕਿੰਨਾ ਜ਼ਿਆਦਾ ਪਾਣੀ ਹੀ ਪਾਣੀ ਫਿਰਦਾ ਹਰ ਪਾਸੇ। ਬਹੁਤ ਜ਼ਿਆਦਾ ਮੀਂਹ ਪਿਆ ਜੀ ਐਤਕੀਂ ਪੰਜਾਬ ਦੇ ਵਿੱਚ। ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਬਹੁਤ ਹੜ੍ਹ ਆਏ ਹੋਏ ਨੇ ਜੀ। ਤੇ ਇੱਧਰ ਆਹ ਦੇਖੋ, ਆਹ ਗਲੀ ਬਿਲਕੁਲ ਹੀ ਪਾਣੀ ਨਾਲ ਭਰੀ ਪਈ ਹੈਗੀ। ਨੀਵੀਆਂ ਦੁਕਾਨਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ। ਸੋ ਮਹਾਰਾਜ ਅੱਗੇ ਅਰਦਾਸ ਕਰਦੇ ਆਂ। ਆਪਣਾ ਵੈਸੇ ਬਰਨਾਲਾ ਤੇ ਸੰਗਰੂਰ ਜਿਹੜਾ ਏਰੀਆ ਗਾ, ਇਹ ਤਾਂ ਫੇਰ ਵੀ ਉੱਚਾ ਏਰੀਆ, ਇੱਥੇ ਹੜ੍ਹਾਂ ਦੀ ਸੰਭਾਵਨਾ ਘੱਟ ਹੈਗੀ। ਪਰ ਜਿਹੜੇ ਵਿਚਾਰੇ ਸਾਡੇ ਮਾਝੇ ਵਾਲੇ ਭਰਾ ਨੇਗੇ, ਗੁਰਦਾਸਪੁਰ ਏਰੀਆ ਹੋ ਗਿਆ, ਉਧਰ ਜ਼ਿਆਦੇ ਹੜ੍ਹ ਨੇ। ਆਪਾਂ ਅਰਦਾਸ ਕਰੀਏ ਉਹਨਾਂ ਦੇ ਲਈ, ਉਹਨਾਂ ਦੀ ਜਿੰਨੀ ਹੋ ਸਕਦੀ ਆ ਮਦਦ ਕਰੀਏ। ਸੋ ਦੇਖੋ ਜੀ, ਇੱਥੇ ਪਾਣੀ ਕਿੰਨਾ ਗਾ, ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਬਰਨਾਲਾ ਸ਼ਹਿਰ ਦੇ ਵਿੱਚ ਮੀਂਹ ਪੈਣ ਦੇ ਕਾਰਨ। ਦੇਖੋ।